ਹੈਂ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਆਪਾਂ ਠੀਕ ਠਾਕ ਆ। ਸ਼ਾਮ ਦਾ ਹੋ ਗਿਆ ਜੀ ਟਾਈਮ, 7:30 ਦੇ ਤਕਰੀਬਨ ਹੋ ਗਿਆ ਤੇ ਜੀ ਹੁਣ ਆਪਾਂ ਜਾਂਦੇ ਸੀ ਦੁਕਾਨ ਤੋਂ ਘਰ ਨੂੰ। ਤੇ ਕੰਮ ਧੰਦੇ ਆਪਾਂ ਅੱਜ ਵਧੀਆ ਆਪਣਾ ਹੋਇਆ ਵੀ ਵਧੀਆ ਰਿਹਾ ਦੁਕਾਨ ਤੇ ਦਿਨ ਬਹੁਤ ਵਧੀਆ ਰਿਹਾ। ਤੇ ਡੈਡੀ ਜੀ ਇਹਦੇ ਹੁਣੇ ਬਾਹਰੋਂ ਆਏ ਆ ਹਾਲੇ, ਸਹਿਜ ਦੇ ਡੈਡੀ ਜੀ। ਤੇ ਆਪਾਂ ਜਾਂਦੇ ਆ ਘਰ ਨੂੰ। ਆਪਾਂ ਥੋੜ੍ਹਾ ਜਿਹਾ ਕੰਮ ਕੀਤਾ ਮਸ਼ੀਨ ਤੇ, ਦੋ ਤਿੰਨ ਕੁ ਝੱਗੇ ਝੁੱਗੇ ਜਿਹੇ ਸੀਗੇ ਸਿਉਣ ਵਾਲੇ ਤੇ ਕੁਛ ਠੀਕ ਠੂਕ ਜਿਹੇ ਕਰਨ ਵਾਲੇ, ਉਹ ਕਰੇ। ਹੁਣ ਡਾਹੁਣੇ ਆ ਸ਼ਟਰ ਤੇ ਫਿਰ ਜਾ ਕੇ ਰੋਟੀ ਲਾਹੁਣੇ ਆ ਆਪਾਂ। ਤੇ ਹਨੇਰਾ ਹੋ ਗਿਆ ਬਾਹਰ, ਚੱਲਦੇ ਆ ਆਪਾਂ। ਥੱਕ ਜਾਈਦਾ ਜੀ, ਢੂਈ ਦਾ ਕੋਈ ਹਾਲ ਨਹੀਂ, ਹੁਣ ਢੂਈ ਟੁੱਟੀ ਜਾਂਦੀ ਐ ਵੀ ਜਾ ਕੇ ਬਸ ਮੈਂ ਭੰਨ ਦੇ ਪੁੱਤ ਓਏ ਸੀਸਾ, ਹਾਲੇ ਥੋੜ੍ਹੇ ਦਿਨ ਹੀ ਹੋਏ ਲਾਏ ਨੂੰ। ਤੇ ਜੀ ਬਸ ਫਿਰ ਕੰਮ ਧੰਦੇ 'ਚ ਤਾਂ ਬੰਦਾ ਥੱਕ ਵੀ ਜਾਂਦਾ ਹੀ ਆ, ਤੁਹਾਨੂੰ ਪਤਾ ਹੀ ਹੈ। ਉਹ ਬਾਰੀ ਖੁੱਲ੍ਹੀ ਛੱਡ ਆਉਂਦੇ, ਸ਼ਟਰ ਬਾਹਰੋਂ ਹੀ ਲੱਗੂਗਾ ਤੇ ਫਿਰ ਆਉਂਗੇ ਕਿੱਧਰ ਦੀ? ਹੈਂ?
ਅੱਧਾ ਤੂੰ ਲਾ ਦੇ, ਅੱਧਾ ਮੈਂ ਲਾ ਦੂੰ।
ਤੇ ਹੋਰ ਠੀਕ ਆ ਜੀ, ਫਿਰ ਆਪਾਂ ਮਿਲਦੇ ਆ ਤੁਹਾਨੂੰ ਥੋੜ੍ਹੇ ਚਿਰ 'ਚ। ਚੱਲਦੇ ਆ ਘਰ ਨੂੰ। ਚਾਬੀਆਂ ਤਾਂ ਲਾਇਆ ਬਾਹਰ। ਐ ਚ ਪੰਗਾ ਹਾਂ। ਹੈਂ?
ਯਾਰ ਮੈਂ ਫੜਾ ਲੈ, ਮੈਂ ਜਿੰਦਰਾ ਲਾਈ ਨਹੀਂ।
ਹੋਰ ਲਾ ਦੇ ਫਿਰ, ਪਰੇ ਕੰਮ ਨਿਬੜੂ।
ਬਾਹਰ ਛੱਡ।
ਇਹਨੂੰ ਲਾ ਦੇ ਅੰਦਰੋਂ।
ਛੱਡ ਦੇ, ਛੱਡ ਦੇ।
ਉਧਰੋਂ ਹੀ ਲਾ ਦੂ ਡੈਡੀ। ਸਾਰੀਆਂ ਇੱਧਰੋਂ ਲਾਈਟਾਂ ਬੰਦ ਕਰਿਆ ਪੁੱਤ, ਤੇ ਫਿਰ ਇੱਧਰੋਂ ਉਹ ਕਰ ਦਿਓ। ਪੱਖਾ ਬੰਦ ਆ ਇੱਧਰਲਾ? ਆਹ ਪੱਖਾ ਹੀ ਬੰਦ ਕਰ ਦਿਓ, ਚੱਲਦੇ। ਤੇ ਇੱਧਰ ਲੌਕ ਦੋਨੇ ਰੈਕ।
ਲਾਤਾ। ਓਕੇ, ਚਲੋ ਜੀ, ਫਿਰ ਆਪਾਂ ਚੱਲਦੇ ਹਾਂ ਘਰ ਨੂੰ, ਮਿਲਦੇ ਹਾਂ ਥੋੜ੍ਹੇ ਚਿਰ 'ਚ। ਪਤਾ ਨਹੀਂ ਮੈਂ ਘਰੇ ਜਾ ਕੇ ਵਲੋਗ ਬਣਾਉਂਗੀ ਵੀ ਕਿ ਨਹੀਂ, ਮੈਂ ਰੋਟੀ ਬਣਾਉਣੀ, ਨਾਲੇ ਹਲੇ ਸਬਜ਼ੀ ਬਣਾਉਣੀ, ਅੱਜ ਲੇਟ ਹੋ ਗਏ। ਤੇ ਚਲੋ, ਆਹੋ, ਕਰਦੇ ਲਾਈਟਾਂ ਬੰਦ ਚੰਗਾ ਹਲੇ। ਮੈਂ ਜਦੋਂ ਇੱਧਰ ਆਉਂਗੀ ਉਦੋਂ ਕਰ ਦਿਓ ਦੁਬਾਰਾ। ਚਲੋ ਠੀਕ ਹੈ ਜੀ ਫਿਰ ਹੈਂ, ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਆਹ ਕੱਪੜੇ ਤਾਂ ਰੱਖ ਦੇ।
ਮੰਮਾ ਜੀ, ਅਲਮਾਰੀ ਜੀ।
ਇਹ ਕੈਬਨ 'ਚ ਹੀ ਰੱਖ ਦੇ, ਚੁੰਨੀ ਤਾਂ ਇਹਦੇ ਨਾਲ ਦੀ ਇੱਥੇ ਹੀ ਪਈ ਹੈ, ਜੋ ਦੂਜੇ ਨਾਲ ਦਾ ਵੀ ਅੱਧਾ ਸੂਟ ਇੱਥੇ ਹੀ ਪਿਆ।
ਓਕੇ, ਓਕੇ, ਓਕੇ ਮੰਮਾ, ਸਾਇਲੈਂਟ।
ਤੇ ਆਪਾਂ ਆ ਗਏ ਜੀ ਘਰੇ ਤੇ 8 ਵੱਜ ਗਏ, ਮੈਂ ਤਾਂ 7:30 ਹੀ ਆਖੀ ਜਾਂਦੀ ਸੀ। ਤੇ ਹੁਣ ਮੈਂ ਗੁੰਨ੍ਹਦੀ ਆਟਾ ਤੇ ਬਣਾਉਣੀ ਸਬਜ਼ੀ। ਤੇ ਗਰਮੀ ਬਹੁਤ ਹੈ, ਮੇਰਾ ਜੀ ਕਰਦਾ ਮੈਂ ਏਸੀ ਵਾਲੇ 'ਚ ਜਾ ਕੇ ਬਹਿ ਜਾਂ, ਮੈਨੂੰ ਕੋਈ ਪਕਾ ਕੇ ਦੇ ਦੇ, ਪਰ ਖਾਣੀ ਆ ਜੀ, ਪਕਾਉਣੀ ਤਾਂ ਪੈਣੀ ਆ, ਹਨਾ।
ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਚਲੋ ਕੰਮ ਕਰਾਂਗੇ, ਦੋਨੇ ਹੱਥੀਂ ਮਿਹਨਤ ਕਰਾਂਗੇ ਤੇ ਜੀ ਆਪਾਂ ਰੱਜ ਕੇ ਖਾਵਾਂਗੇ, ਹਨਾ। ਤੇ ਜੇ ਆਪਾਂ ਮਿਹਨਤ ਹੀ ਨਾ ਕਰਾਂਗੇ, ਫਿਰ ਰੱਜ ਕੇ ਕਿੱਥੋਂ ਖਾਵਾਂਗੇ? ਠੀਕ ਹੈ ਨਾ? ਹਾਂ, ਮਿਹਨਤ ਕਰੋ। ਟੂਣੇ ਟੱਪੇ ਕੁਛ ਨਹੀਂ ਕਰਦੇ ਜੀ, ਮਿਹਨਤ 'ਚ ਹੀ ਸਭ ਕੁਛ ਮਿਲਦਾ। ਨਾ ਸਿਆਣੇ ਕੁਛ ਦੇਣ, ਨਾ ਚੇਲੇ ਕੁਛ ਦੇਣ, ਬਸ ਪਰਮਾਤਮਾ 'ਤੇ ਯਕੀਨ ਰੱਖੋ ਜੀ ਤੇ ਦੋਨੇ ਹੱਥੀਂ ਮਿਹਨਤ ਕਰੋ, ਦਿਨ ਦੁੱਗਣੀ ਰਾਤ ਚੌਗਣੀ, ਪਰਮਾਤਮਾ ਆਪੇ ਹੀ ਤਰੱਕੀ ਬਖਸ਼ਦਾ। ਮੇਰਾ ਬਾਬਾ ਨਾਨਕ ਐਂ ਬੈਠਾ ਜੀ ਹੱਥ ਕਰਕੇ, ਕਹਿੰਦਾ ਵਾਹਿਗੁਰੂ ਤੁਹਾਡੇ ਨਾਲ ਆ ਬੱਚੇ, ਮਿਹਨਤ ਕੈਰੀ ਔਨ ਰੱਖੋ, ਹਨਾ ਜੀ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ, ਸਵੇਰੇ ਮਿਲਾਂਗੇ ਜਾਂ ਬਸ ਰੋਟੀ ਖਾ ਕੇ ਮਿਲਾਂਗੇ। ਹੁਣ ਮੈਂ ਕੰਮ ਕਰ ਲਈਏ ਆਪਾਂ, ਹਨਾ ਜੀ। ਚਲੋ ਠੀਕ ਹੈ ਜੀ, ਓਕੇ। ਹਾਂਜੀ, ਕੀ ਹਾਲ ਚਾਲ ਹੈ ਜੀ? ਦਿਨ ਸੰਡੇ ਦਾ ਹੋ ਗਿਆ ਜੀ, ਕੰਮ ਹੋ ਗਏ ਸਾਰੇ, ਆਪਾਂ ਹੋ ਗਏ ਵਿਹਲੇ। ਸਹਿਜ ਵੀ ਸਿਰ ਨਹਾ ਲਿਆ, ਸਿਰ ਵਾਹ ਲਿਆ ਸਹਿਜ ਨੇ, ਖੇਡਦਾ ਫਿਰਦਾ। ਹੋਰ ਵਧੀਆ ਜੀ, ਹਨਾ। ਤੇ ਆਪਾਂ ਕਰਦੇ ਹਾਂ ਬਲੌਗ the and ਇੱਥੇ ਹੀ ਅੱਜ, ਕੁਛ ਹੈ ਨਹੀਂ ਜ਼ਿਆਦੇ। ਤੇ ਦੁਕਾਨ ਤੇ ਜਾਂਦੇ ਸੀਗੇ ਆਪਾਂ। ਸਹਿਜ ਆ ਫਿਰਦਾ। ਜੇ ਥੋੜ੍ਹਾ ਜਿਹਾ ਮੌਸਮ ਬਦਲ ਲਿਆ, ਕਿਤੇ ਮੀਂਹ ਮੂੰਹ ਪਿਆ ਹੋਣਾ, ਆਪਣੇ ਤਾਂ ਨਹੀਂ ਜੀ ਆਇਆ ਹੈਗਾ, ਤੇ ਬਹੁਤ ਜ਼ਿਆਦਾ ਗਰਮੈਸ਼ ਹੋ ਰਹੀ ਹੈ। ਚਲੋ ਠੀਕ ਹੈ ਜੀ ਫਿਰ, ਹਨਾ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਕੱਪੜੇ ਧੋ ਲਏ ਆ, ਰੋਟੀ ਖਾ ਲਈ ਹੈ, ਸਹਿਜ ਦਾ ਸਿਰ ਵਾਹਤਾ ਜੀ ਨਹਾ ਕੇ, ਤੇ ਆਪਾਂ ਵਧੀਆ ਠੀਕ ਠਾਕ। ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਸ਼ੇਅਰ ਵੀ ਕਰ ਦਿਆ ਕਰੋ ਜੀ। ਤੁਹਾਡੇ ਸਪੋਰਟ ਦੀ ਆਪਾਂ ਨੂੰ ਬਹੁਤ ਲੋੜ ਆ ਜੀ, ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ। ਅੱਜ ਮੇਰਾ ਮੂਡ ਬਹੁਤ ਖਰਾਬ ਹੈ। ਇਹ ਬਸ ਜੀ, ਮੂਡ ਖਰਾਬ ਹੋਣ ਦਾ ਕਾਰਨ ਵੀ ਕਈ ਵਾਰ ਕੋਈ ਮਾੜੇ ਲੋਕ ਹੁੰਦੇ ਆ। ਅੱਜ ਸਵੇਰ ਦਾ ਹੀ ਮੂਡ ਬਹੁਤ ਖਰਾਬ ਹੈ।
ਖਰਾਬ ਦਾ ਕਾਰਨ ਇਹ ਹੈ ਜੀ, ਇੱਥੇ ਪਿੰਡ 'ਚੋਂ ਕੋਈ ਬੁੜੀ ਆਈ ਤੇ ਆ ਕੇ ਪੁੱਠਾ ਸਿੱਧਾ ਬੋਲੀ ਕਿ ਤੁਸੀਂ ਕਿ ਨਵੇਂ ਕੱਪੜੇ ਲਿਆਂਦੇ ਆ ਕਿ ਪੁਰਾਣੇ ਰੱਖ ਲਏ ਤੇ ਔਂਕਾ ਕਰ ਲਿਆ, ਔਂਕਾ ਕਰ ਲਿਆ। ਇਸ ਤਰ੍ਹਾਂ ਟੌੜ ਕਰਨਾ ਕਿਸੇ ਨੂੰ ਜੀ ਗਲਤ ਗੱਲ ਆ। ਹਰ ਕੋਈ ਮਿਹਨਤ ਕਰਦਾ, ਜਿੰਨੇ ਜੋਗਾ ਹੁੰਦਾ ਜ਼ਰੂਰ ਕੋਈ ਪੈਸਾ ਲਾਉਂਦਾ ਗਾ। ਪਰ ਕਿਸੇ ਨੂੰ ਗਲਤ ਬੋਲਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਵੀ ਕਿਸੇ ਨਾ ਕਿਸੇ ਵੇਲੇ ਆਪਾਂ ਨੂੰ ਵੀ ਕਿਸੇ ਇਨਸਾਨ ਤੱਕ ਲੋੜ ਪੈ ਸਕਦੀ ਹੈ। ਇਸ ਲਈ ਜੀ ਮੇਰਾ ਮੂਡ ਅੱਜ ਬਹੁਤ ਖਰਾਬ ਆ। ਚਲੋ ਆਪਾਂ ਕਰਦੇ ਹਾਂ ਐਂਡ ਬਲੌਗ the. Please video ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।